ਪਿਆਰੇ ਵਿਦਿਆਰਥੀਓ, ਅਸੀਂ PT1 ਅਤੇ PT2 ਦੇ ਵਿੱਚ ਵਚਨ ਬਦਲੋ 1 ਤੋਂ ਲੈ ਕੇ 20 ਤੱਕ ਕਰ ਚੁੱਕੇ ਹਾਂ। ਅੱਜ ਦੀ ਕਲਾਸ ਵਿੱਚ ਅਸੀਂ 21 ਤੋਂ ਲੈ ਕੇ 30 ਤੱਕ ਵਚਨ ਬਦਲੋ ਕਰਨ ਜਾ ਰਹੇ ਹਾਂ। ਵਚਨ ਕੀ ਹੁੰਦੇ ਹਨ? ਆਓ ਇੱਕ ਵਾਰੀ ਦੁਬਾਰਾ ਰਿਵਾਈਜ਼ ਕਰੀਏ। ਵਚਨ ਉਹਨਾਂ ਸ਼ਬਦਾਂ ਨੂੰ ਕਿਹਾ ਜਾਂਦਾ ਹੈ ਜਿਨ੍ਹਾਂ ਤੋਂ ਸਾਨੂੰ ਕਿਸੇ ਚੀਜ਼, ਵਸਤੂ, ਸਥਾਨ ਦੇ ਇੱਕ ਜਾਂ ਇੱਕ ਤੋਂ ਜ਼ਿਆਦਾ ਹੋਣ ਦਾ ਪਤਾ ਚੱਲੇ। ਇੱਕ ਵਚਨ ਉਹ ਸ਼ਬਦ ਜਿਨ੍ਹਾਂ ਤੋਂ ਸਾਨੂੰ ਕਿਸੇ ਚੀਜ਼ ਦੇ ਇੱਕ ਹੋਣ ਦਾ ਪਤਾ ਚੱਲੇ। ਬਹੁਵਚਨ ਉਹ ਸ਼ਬਦ ਜਿਨ੍ਹਾਂ ਤੋਂ ਸਾਨੂੰ ਕਿਸੇ ਚੀਜ਼, ਜਗ੍ਹਾ, ਸਥਾਨ ਦੇ ਇੱਕ ਤੋਂ ਜ਼ਿਆਦਾ ਹੋਣ ਦਾ ਪਤਾ ਚੱਲੇ। ਜਿਵੇਂ ਟਾਹਣੀ, ਟਾਹਣੀਆਂ। ਟਾਹਣੀ ਹੁੰਦਾ ਹੈ ਬੇਟੇ ਬ੍ਰਾਂਚ। ਕਮਰਾ, ਕਮਰੇ, ਕੁਰਸੀ, ਕੁਰਸੀਆਂ, ਬਾਬਾ, ਬਾਬੇ, ਪੁਸਤਕ, ਪੁਸਤਕਾਂ, ਬਸਤਾ, ਬਸਤੇ, ਖਿੜਕੀ, ਖਿੜਕੀਆਂ, ਕੇਲਾ, ਕੇਲੇ, ਪਪੀਤਾ, ਪਪੀਤੇ, ਕੰਧ, ਕੰਧਾਂ। ਸੋ ਤੁਸੀਂ ਇਹਨਾਂ ਨੂੰ ਚੰਗੀ ਤਰ੍ਹਾਂ ਰਿਵਾਈਜ਼ ਕਰਨਾ ਹੈ ਅਤੇ ਆਪਣੀ ਨੋਟਬੁੱਕ ਦੇ ਉੱਪਰ ਲਿਖਣਾ ਹੈ। ਇਸ ਦੇ ਨਾਲ ਹੀ ਤੁਸੀਂ PT1 ਅਤੇ PT2 ਵਾਲੇ ਵਚਨ ਬਦਲੋ ਵੀ ਰਿਵਾਈਜ਼ ਕਰਨੇ ਹਨ।